ਵਾਹਿਗੁਰੂ ਸਾਹਿਬ ਜੀ। ਖਿਨ ਮਹਿ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਜਾਂ ਕਾ ਦ੍ਰਿਸ਼ਟ ਕਛੂ ਨ ਆਵੈ, ਤਿਸ ਤਤਕਾਲ ਦਹਿ ਦਿਸ ਪ੍ਰਗਟਾਵੈ। ਜਾਂ ਕੋ ਆਪਣੀ ਕਰੈ ਬਖਸ਼ੀਸ਼, ਤਾਂ ਕਾ ਲੇਖਾ ਨ ਗਨੇ ਜਗਦੀਸ਼। ਜੀਉ ਪਿੰਡ ਸਭ ਤਿਸ ਕੀ ਰਾਸ, ਘਟ ਘਟ ਪੂਰਨ ਬ੍ਰਹਮ ਪ੍ਰਗਾਸ। ਆਪਣੀ ਬਣਤ ਆਪ ਬਨਾਈ, ਨਾਨਕ ਜੀਵੈ ਦੇਖ ਬਡਾਈ। ਪਰਮ ਸਨਮਾਨਯੋਗ ਸਮੂਹ ਗੁਰੂ ਸਵਾਰੇ, ਗੁਰੂ ਪਿਆਰੇ ਸਤਸੰਗੀ ਜਨ, ਪੰਚਮ ਗੁਰਦੇਵ ਪੰਚਮ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦਾ, ਜਿਹਦੇ ਰਾਹੀਂ ਆਪਾਂ ਸਾਹਿਬ ਜੀ ਦੇ ਚਰਨਾਂ ਪਾਸ ਹਾਜ਼ਰੀਆਂ ਲਵਾ ਕੇ ਜੀਵਨ ਸਫਲਾ ਕਰਦੇ ਪਏ ਹਾਂ। ਆਓ ਸਾਹਿਬ ਜੀ ਦੇ ਮੁਬਾਰਕ ਚਰਨਾਂ ਪਾਸ ਦੋਨੋਂ ਹੱਥ ਜੋੜ ਕੇ ਬੁਲਾਈਏ ਜੀ ਫਤਿਹ ਕਰੋ, ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਐਸੀ ਅਸੀਸ, ਐਸੀ ਬਖਸ਼ਿਸ਼ ਕੀਤੀ ਹੈ। ਪਾਤਸ਼ਾਹ ਜੀ ਨੇ ਦਇਆ ਦੇ ਸਾਗਰ, ਕਿਰਪਾ ਦੇ ਖਜ਼ਾਨੇ ਗੁਰਬਾਣੀ ਦੇ ਰਾਹੀਂ ਸਾਡੇ ਉੱਤੇ ਮਿਹਰਾਂ ਕੀਤੀ। ਮੈਂ ਇਤਿਹਾਸਕ ਪੱਖ ਤੋਂ ਇੱਕ ਦੋ ਬੇਨਤੀਆਂ ਕਰਨੀਆਂ ਚਾਹਾਂਗਾ ਇਸ ਪੰਕਤੀ ਦੇ ਨਾਲ ਹੀ, ਜਿਹੜੀਆਂ ਕਿ ਮੇਲ ਜੋਲ ਖਾਂਦੀਆਂ ਹਨ। ਮਹਾਰਾਜ ਨੇ ਕਿਹਾ ਵੀ ਖਿਨ ਮਹਿ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਸਿੱਖ ਇਤਿਹਾਸ ਵਿੱਚ ਚੌਥੇ ਗੁਰਦੇਵ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਦਾ ਜੀਵਨ ਜਿਹੜਾ ਨਾ ਬਚਪਨ ਵਾਲਾ, ਪਹਿਲਾਂ ਵੀ ਇੱਕ ਦਿਨ ਬੇਨਤੀ ਕੀਤੀ ਸੀ, ਅੱਜ ਫਿਰ ਦੁਬਾਰੇ ਤੋਂ ਉਹੀ ਬੇਨਤੀ ਮੈਂ ਕਰਨੀ ਚਾਹਾਂਗਾ।
ਕਿ ਬੜਾ ਗਰੀਬੀ ਦੇ ਵਿੱਚ ਬਤੀਤ ਹੋਇਆ ਮਹਾਰਾਜ ਦਾ ਬਚਪਨ ਜਿਹੜਾ ਗੁਰੂ ਅਰਜਨ ਸਾਹਿਬ ਜੀ ਦਾ ਨਾ, ਮਾਫ ਕਰਨਾ, ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਦਾ ਜਿਹੜਾ ਬਚਪਨ ਹੈ ਜੀ, ਬੜੀ ਗਰੀਬੀ ਦੇ ਵਿੱਚ ਬਤੀਤ ਹੋਇਆ। ਪਰ ਹੌਲੀ ਹੌਲੀ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦੀ ਸੇਵਾ ਕਰਦੇ ਰਹੇ। ਸਤਿਗੁਰਾਂ ਦੇ ਦਰ ਤੋਂ ਖੁਸ਼ੀਆਂ ਹਾਸਲ ਹੁੰਦੀਆਂ ਰਹੀਆਂ ਤੇ ਮਹਾਰਾਜ ਦੀ ਮਿਹਰਬਾਨੀ ਦੇ ਨਾਲ ਅੱਜ ਕੁੱਲ ਜਗਤ ਜਿਹੜਾ ਵਾ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਪਾਸ ਸੀਸ ਨਿਵਾ ਕੇ ਉੱਥੋਂ ਅਨੇਕਾਂ ਖੁਸ਼ੀਆਂ ਆਪਣੀ ਝੋਲੀ ਦੇ ਵਿੱਚ ਪਵਾ ਕੇ ਘਰਾਂ ਨੂੰ ਪਰਤਦੇ। ਭਗਤ ਸਾਹਿਬਾਨਾਂ ਦਾ ਆਪਾਂ ਅਗਰ ਜੀਵਨ ਵੇਖੀਏ ਤੇ ਤਕਰੀਬਨ ਬਹੁਤਾਂਤ ਭਗਤ ਸਾਹਿਬਾਨਾਂ ਦਾ ਜਿਹੜਾ ਜੀਵਨ ਹੈ ਨਾ, ਉਸ ਸਮੇਂ ਦੇ ਜਿਹੜੀ ਧਾਰਮਿਕ ਸ਼੍ਰੇਣੀ ਸੀ ਨਾ, ਜਿਨ੍ਹਾਂ ਨੇ ਧਰਮ ਦੇ ਉੱਪਰ ਆਪਣਾ ਕਬਜ਼ਾ ਕੀਤਾ ਹੋਇਆ ਸੀ ਤੇ ਧਰਮ ਦੇ ਉੱਪਰ ਕਬਜ਼ਾ ਕਰਨ ਕਰਕੇ ਇਹਨਾਂ ਨੇ ਕਾਰ ਵਿਹਾਰ ਕਿੱਤੇ ਵੀ ਵੰਡੇ ਹੋਏ ਸਨ। ਤੇ ਭਗਤ ਸਾਹਿਬਾਨ ਜਿੰਨੇ ਵੀ ਸਨ ਸਾਰੇ ਕਿਰਤ ਕਰਨ ਵਾਲੇ ਸਨ, ਇਹਨਾਂ ਵਾਂਗੂ ਲੋਟੂ ਨਹੀਂ ਸਨ ਜਿਹੜੇ ਧਰਮ ਦੇ ਠੇਕੇਦਾਰ ਬਣੇ ਸਨ ਉਹਨਾਂ ਸਮਿਆਂ ਦੇ ਵਿੱਚ। ਅੱਜ ਵੀ ਬੜੇ ਧਰਮ ਦੇ ਠੇਕੇਦਾਰ ਜਿਹੜੇ ਲੋਟੂ ਬਣੇ ਫਿਰਦੇ ਨੇ। ਗੱਲ ਤੇ ਉਹ ਧਰਮ ਦੀ ਕਰਦੇ ਨੇ, ਗੱਲ ਤੇ ਉਹ ਧਰਮ ਬਾਰੇ ਕਹਿਣਗੇ, ਗੱਲ ਲੋਕਾਂ ਨੂੰ ਕਹਿਣਗੇ ਵੀ ਕਿਰਤ ਕਮਾਈ ਕਰਿਆ ਕਰੋ, ਆਪ ਲੋਕਾਂ ਦੇ ਸਿਰਾਂ ਤੋਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਉਹਨਾਂ ਦੇ ਵਿੱਚ ਝੂਟੇ ਲੈਂਦੇ, ਲਗਜ਼ਰੀ ਲਾਈਫ ਜਿਉਂਦੇ ਪਏ ਨੇ, ਲਗਜ਼ਰੀ ਉਹਨਾਂ ਦੇ ਚੋਲੇ ਨੇ। ਜੇ ਕੋਈ ਉਹਨਾਂ ਦੇ ਬਾਰੇ ਵਿੱਚ ਗੱਲ ਕਹਿ ਦੇਵੇ ਤੇ ਨਿਊਜ਼ੀਲੈਂਡ ਦੇ ਵਿੱਚ ਬੈਠਾ ਹੋਇਆ ਇੱਕ ਉਹਨਾਂ ਦਾ ਵਕੀਲ, ਉਹਨੂੰ ਬੜੀ ਛੇਤੀ ਅੱਗ ਲੱਗਦੀ ਹੈ। ਇੱਥੇ ਹੋਰ ਜਿਹੜੇ ਉਹਨਾਂ ਦੇ ਨਾਲ ਜੁੜੇ ਫਿਰਦੇ ਨੇ ਉਹਨਾਂ ਨੂੰ ਬੜੀ ਛੇਤੀ ਅੱਗ ਲੱਗਦੀ ਹੈ ਵੀ ਸਾਡੇ ਬਾਬੇ ਨੂੰ ਮਾੜਾ ਨਾ ਕਹੋ। ਜੋ ਉਹਦੀਆਂ ਕਰਤੂਤਾਂ ਨੇ ਲੋਗਨ ਰਾਮ ਖਿਲੌਣਾ ਜਾਨਾਂ ਵਾਲੀਆਂ, ਉਹ ਸਾਰਾ ਕੁਝ ਸਾਹਮਣੇ ਦਿਖਣ ਦੇ ਬਾਵਜੂਦ ਵੀ ਅੰਧ ਭਗਤ ਨਹੀਂ ਬਣ ਕੇ ਰਹਿਣਾ ਚਾਹੀਦਾ, ਸਗੋਂ ਸਵਾਲ ਕਰਨੇ ਚਾਹੀਦੇ ਨੇ ਤੇ ਦੂਜਿਆਂ ਨੂੰ ਉਪਦੇਸ਼ ਕਰਨੇ। ਅਵਰ ਉਪਦੇਸੈ ਆਪ ਨਾ ਕਰੇ, ਆਵਤ ਜਾਵਤ ਜਨਮੈ ਮਰੇ। ਵੀ ਦੂਜਿਆਂ ਨੂੰ ਉਪਦੇਸ਼ ਕਰਦੇ ਰਹਿਣਾ, ਆਪਣੇ ਪੱਲੇ ਕੱਖ ਨਾ ਰੱਖਣਾ। ਤੇ ਆਪਣੇ ਵਾਰੀ ਇਹ ਗੱਲ ਕਹਿਣੀ ਵੀ ਸਾਰਾ ਕੁਛ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਮ ਆ, ਮੈਂ ਤੇ ਵਰਤਦਾ ਹੀ ਨਹੀਂ, ਮੇਰੇ ਨਾਮ ਨਹੀਂ। ਭਲਿਆ ਵਰਤਨ ਤੇ ਤੂੰ ਹੀ ਦਿਆ ਨਾ, ਉਹ ਮਨ ਮਰਜ਼ੀਆਂ ਤਾਂ ਤੇਰੀਆਂ ਚੱਲਦੀਆਂ ਪਈਆਂ ਨਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਨਾਮ ਤੇ ਤੂੰ ਜਗ੍ਹਾ ਕਰਵਾਈ ਹੈ, ਸਾਰਾ ਕੁਛ ਕਹਿੰਦਾ ਵੀ ਮਹਾਰਾਜ ਦੇ ਨਾਮ ਤੇ ਆ, ਵਰਤਨ ਕੌਣ ਦਿਆ ਵਾ? ਤੂੰ ਹੀ ਵਰਤਦਾ ਪਿਆ ਨਾ ਫੇਰ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਅੱਜ ਵੀ ਉਹ ਲੋਕ ਮੌਜੂਦ ਨੇ ਜਿਹੜੇ ਭਗਤ ਸਾਹਿਬਾਨਾਂ ਦੇ ਸਮੇਂ ਦੇ ਵਿੱਚ ਮੌਜੂਦ ਸਨ, ਜਿਨ੍ਹਾਂ ਨੇ ਧਰਮ ਨੂੰ ਧੰਦਾ ਬਣਾਇਆ ਹੋਇਆ ਸੀ ਆਪਣੀ ਲੋੜ ਦੇ ਮੁਤਾਬਕ, ਅੱਜ ਵੀ ਮੌਜੂਦ ਨੇ। ਮਾਫ ਕਰਨਾ, ਬਸ ਪਹਿਚਾਨਣ ਦੀ ਸਾਡੇ ਕੋਲੋਂ ਗਲਤੀ ਹੋ ਜਾਂਦੀ ਹੈ।
ਸੋ ਭਗਤ ਸਾਹਿਬਾਨਾਂ ਨੂੰ ਉਸ ਸਮੇਂ ਦੀਆਂ ਉੱਚ ਸ਼੍ਰੇਣੀਆਂ ਨੇ ਕੰਮਕਾਰ ਵੀ ਵੰਡ ਕੇ ਦੇ ਦਿੱਤੇ ਵੀ ਤੁਹਾਡਾ ਆਹ ਕਿੱਤਾ ਵਾ, ਤੁਸੀਂ ਆਹ ਕੰਮ ਕਰਿਆ ਕਰੋਗੇ, ਤੁਹਾਡੇ ਆਹ ਕੰਮ ਹਨ, ਇੰਨਾ ਕੁ ਦਾਇਰਾ ਵਾ ਤੁਹਾਡਾ, ਇੱਥੇ ਜੇ ਤੁਸੀਂ ਰਹਿਣਾ ਆ, ਤੁਸੀਂ ਇਦੋਂ ਅੱਗੇ ਨਹੀਂ ਜਾ ਸਕਦੇ, ਧਾਰਮਿਕ ਅਸਥਾਨਾਂ ਦੇ ਉੱਤੇ ਨਹੀਂ ਜਾ ਸਕਦੇ, ਧਾਰਮਿਕ ਸਾਡੇ ਜਿਹੜੇ ਇਤਿਹਾਸਿਕ ਦਿਹਾੜੇ ਹਨ ਉਹਨਾਂ ਦੇ ਵਿੱਚ ਤੁਸੀਂ ਸ਼ਾਮਲ ਨਹੀਂ ਹੋ ਸਕਦੇ। ਤੇ ਭਗਤ ਸਾਹਿਬਾਨਾਂ ਨੇ ਫਿਰ ਪਰਮਾਤਮਾ ਦੇ ਅੱਗੇ ਬੇਨਤੀਆਂ ਕੀਤੀਆਂ ਵੀ ਮਹਾਰਾਜ ਅਸੀਂ ਤੇ ਵੇਖੋ ਤੁਹਾਡੇ ਆ। ਭਗਤ ਨਾਮਦੇਵ ਸਾਹਿਬ ਨੇ ਜਦੋਂ ਕਿਹਾ ਨਾ ਵੀ ਹਸਤ ਖੇਲਤ ਤੇਰੇ ਦੇਹੁਰੇ ਆਇਆ, ਵੀ ਮੈਂ ਤੇ ਮਹਾਰਾਜ ਤੁਹਾਡੇ ਦਰ ਤੇ ਹੱਸਦਾ ਖੇਡਦਾ ਆਇਆ, ਇੱਥੇ ਬਣ ਕੇ ਗਿਆ। ਭਗਤ ਕਰਤ ਨਾਮਾ ਪਕੜ ਉਠਾਇਆ, ਮਹਾਰਾਜ ਨੇ ਲਾਜ ਰੱਖੀ, ਮਹਾਰਾਜ ਪਾਤਸ਼ਾਹ ਜੀ ਨੇ ਲਾਜ ਰੱਖੀ ਉਹਨਾਂ ਦੀ। ਭਗਤ ਰਵਿਦਾਸ ਸਾਹਿਬ ਨੇ ਜਦੋਂ ਕਿਹਾ ਨਾ ਨੀਚੋਂ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ, ਵੀ ਮੇਰਾ ਤੇ ਮਾਲਕ ਬੜਾ ਵੱਡਾ ਵਾ, ਮੇਰਾ ਮਾਲਕ ਬੜਾ ਪ੍ਰਤੱਖ ਰੂਪ ਦੇ ਵਿੱਚ ਕੌਤਕ ਕਰਦਾ ਵਾ, ਜਿਨ੍ਹਾਂ ਨੂੰ ਤੁਸੀਂ ਦੁਰਕਾਰਿਆ ਨੀਵੇਂ ਕਿਹਾ। ਅੱਜ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਦੇ ਆ ਨਾ, ਭਗਤ ਨਾਮਦੇਵ ਸਾਹਿਬ, ਭਗਤ ਕਬੀਰ ਸਾਹਿਬ, ਭਗਤ ਫਰੀਦ ਸਾਹਿਬ, ਭਗਤ ਰਵਿਦਾਸ ਸਾਹਿਬ ਜੀ ਨੂੰ ਵੀ ਮੱਥਾ ਟੇਕਿਆ ਜਾਂਦਾ, ਇਹਨਾਂ ਨੂੰ ਮੱਥਾ ਟੇਕਿਆ ਜਾਂਦਾ ਨਾਲ ਦੀ ਨਾਲ, ਐਸੀ ਗੱਲ ਨਹੀਂ ਵੀ ਮੱਥਾ ਨਹੀਂ ਟੇਕਿਆ ਜਾਂਦਾ ਇਹਨਾਂ ਨੂੰ। ਤੇ ਇਹ ਉਹ ਭਗਤ ਸਾਹਿਬਾਨ ਸਨ ਜਿਨ੍ਹਾਂ ਨੂੰ ਕਦੇ ਉਸ ਸਮੇਂ ਦੇ ਧਾਰਮਿਕ ਆਗੂ ਜਿਹੜੇ ਜਿਨ੍ਹਾਂ ਨੇ ਧਾਰਮਿਕ ਤੌਰ ਤੇ ਇਹਨਾਂ ਦਾ ਵਧੇਰੇ ਸ਼ੋਸ਼ਣ ਕੀਤਾ, ਭਾਵ ਕਿ ਮਾੜਾ ਬੋਲਦੇ ਰਹੇ ਸਨ ਨਾ ਇਹਨਾਂ ਨੂੰ ਵੀ ਤੁਹਾਨੂੰ ਆਗਿਆ ਨਹੀਂ ਧਰਮ ਧਰਮ ਸਥਾਨਾਂ ਤੇ ਜਾ ਕੇ ਤੁਸੀਂ ਧਰਮ ਦੀ ਗੱਲ ਸੁਣ ਸਕਦੇ ਹੋ, ਧਰਮ ਦੀ ਗੱਲ ਕਰ ਸਕਦੇ ਹੋ, ਧਰਮ ਦੀ ਗੱਲ ਵੇਖ ਸਕਦੇ ਹੋ, ਧਰਮ ਦੀ ਗੱਲ ਨੂੰ ਅਪਣਾ ਸਕਦੇ ਹੋ। ਤੇ ਅੱਜ ਉਹ ਕਿੱਥੇ ਗਏ ਧਾਰਮਿਕ ਸ਼੍ਰੇਣੀਆਂ ਵਾਲੇ, ਕੌਣ ਆ ਉਹਨਾਂ ਦਾ ਅੱਗੇ ਪਿੱਛੇ, ਕਿਸੇ ਨੂੰ ਪਤਾ ਵਾ? ਤੇ ਅੱਜ ਭਗਤ ਰਵਿਦਾਸ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਕਿੱਡੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਭਗਤ ਨਾਮਦੇਵ ਸਾਹਿਬ ਨੂੰ ਅੱਜ ਬੜਿਆਂ ਚਾਵਾਂ ਦੇ ਨਾਲ ਯਾਦ ਕੀਤਾ ਜਾਂਦਾ, ਭਗਤ ਕਬੀਰ ਸਾਹਿਬ ਹੋਣਾ ਨੂੰ ਬੜਿਆਂ ਚਾਵਾਂ ਨਾਲ ਯਾਦ ਕਰਦੇ ਆਪਾਂ ਸਾਰੇ। ਉਹਨਾਂ ਦੀ ਬਾਣੀ ਪੜ੍ਹ ਕੇ ਆਪਣੇ ਆਪ ਨੂੰ ਤਬਦੀਲ ਕਰੀਦਾ ਵਾ। ਜਦੋਂ ਭਗਤ ਕਬੀਰ ਸਾਹਿਬ ਜੀ ਦੇ, ਭਗਤ ਫਰੀਦ ਸਾਹਿਬ ਜੀ ਦੇ ਸ਼ਲੋਕ ਪੜ੍ਹੀ ਦੇ ਨੇ, ਭਗਤ ਨਾਮਦੇਵ ਜੀ ਦੀ ਪਾਵਨ ਬਾਣੀ ਪੜ੍ਹੀ ਦੀ ਹੈ, ਭਗਤ ਧੰਨਾ ਜੀ ਦੇ ਬਚਨਾਂ ਨੂੰ ਆਪਾਂ ਜ਼ਿੰਦਗੀ 'ਚ ਆਪਣੇ ਜ਼ਿੰਦਗੀ 'ਚ ਲੈ ਕੇ ਆਉਨੇ ਆ, ਤੇ ਇਉਂ ਪ੍ਰਤੀਤ ਹੁੰਦਾ ਆ ਵੀ ਭਗਤ ਸਾਹਿਬਾਨਾਂ ਨੇ, ਗੁਰੂ ਸਾਹਿਬਾਨਾਂ ਨੇ ਸਾਡੇ ਉੱਤੇ ਬੜੀ ਕਿਰਪਾ ਕੀਤੀ ਹੈ। ਸੱਚ ਦੇ ਰਾਹ ਉੱਤੇ ਚੱਲੇ ਸਨ, ਸੱਚ ਦਾ ਪੈਂਡਾ ਤੈਅ ਕੀਤਾ, ਪਿੰਡੇ ਤੇ ਅਨੇਕਾਂ ਦਰਦ ਝੱਲੇ, ਅਨੇਕਾਂ ਦੁੱਖ ਝੱਲੇ, ਅਨੇਕਾਂ ਤਕਲੀਫਾਂ ਦਾ ਸਾਹਮਣਾ ਕੀਤਾ, ਪਰ ਸੱਚਾਈ ਦਾ ਰਾਹ ਨਹੀਂ ਛੱਡਿਆ। ਸੱਚਾਈ ਨੂੰ ਦਿਲ ਦੇ ਉੱਤੇ ਵਸਾ ਕੇ ਰੱਖਿਆ, ਮਨ ਦੇ ਵਿੱਚ ਰੱਖਿਆ ਵੀ ਮੇਰੇ ਮਾਲਕਾ ਤੇਰਾ ਆ ਮੈਂ ਤੇ ਤੁਹਾਡਾ ਹੀ ਰਹਿਣਾ ਵਾ। ਤੇ ਅੱਜ ਕੁੱਲ ਕਾਇਨਾਤ ਉਹਨਾਂ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਆਪਣਾ ਭਲਾ ਮਨਾਉਂਦੀ ਪਈ ਹੈ।
ਤੇ ਇੱਥੇ ਮਹਾਰਾਜ ਨੇ ਕਿਹਾ ਵੀ ਖਿਨ ਮੈਂ ਨੀਚ ਕੀਟ ਕੋ ਰਾਜ, ਜਿਹੜਿਆਂ ਲੋਕਾਂ ਨੂੰ ਅੱਜ ਲੋਕ ਕਹਿੰਦੇ ਵੀ ਇਹ ਬੰਦਾ ਆ ਕੋਈ, ਕਿਸੇ ਦੇ ਕੋਲੇ ਗਰੀਬੀ ਹੋਵੇ, ਪੈਸਾ ਨਾ ਹੋਵੇ ਨਾ, ਤੇ ਕਿਸੇ ਦੇ ਕੋਲੇ ਦੁਨੀਆਦਾਰੀ ਦੇ ਵਿੱਚ ਵਿਚਰਨ ਦੇ ਲਈ ਸੋਹਣਾ ਘਰ-ਬਾਰ ਨਾ ਹੋਵੇ, ਕਾਰੋਬਾਰ ਨਾ ਹੋਵੇ, ਰਿਸ਼ਤੇਦਾਰ ਵੀ ਉਹਦੇ ਘਰੇ ਨਹੀਂ ਜਾਂਦੇ। ਸੱਚਾਈ ਹੈ, ਜਿੰਨਾ ਘਰਾਂ 'ਚ ਗਰੀਬੀ ਹੈ ਨਾ, ਜਿਨ੍ਹਾਂ ਲੋਕਾਂ ਦਾ ਕੰਮਕਾਰ ਥੋੜਾ ਜਿਹਾ ਡਾਵਾਂ ਡੋਲੇ, ਉਹਨਾਂ ਘਰਾਂ ਦੇ ਵਿੱਚ ਤੇ ਰਿਸ਼ਤੇਦਾਰ ਵੀ ਨਹੀਂ ਜਾਂਦੇ। ਉੱਧਰ ਜਾਣਗੇ ਜਿੱਧਰ ਗੱਡੀਆਂ ਖੜੀਆਂ, ਜਿੱਧਰ ਏਸੀ ਲੱਗੇ ਨੇ, ਜਿੱਧਰ ਕੰਮ ਕਰਨ ਵਾਲੇ ਨੌਕਰ ਚਾਕਰ ਨੇ। ਜਿਹੜਾ ਭਰਾ ਥੋੜਾ ਜਿਹਾ ਕਮਜ਼ੋਰ ਆ ਨਾ, ਜਾਂ ਜਿਹੜੀ ਭੈਣ ਥੋੜੀ ਜਿਹੀ ਕਮਜ਼ੋਰ ਆ, ਆਰਥਿਕ ਪੱਖ ਤੋਂ ਇੰਨੀ ਜ਼ਿਆਦਾ ਮਜ਼ਬੂਤ ਨਹੀਂ, ਰਿਸ਼ਤੇਦਾਰ ਵੀ ਉਹਦੇ ਘਰੇ ਘੱਟ ਹੀ ਜਾਂਦੇ ਨੇ। ਕਈ ਵਾਰੀ ਫੋਨ ਨੰਬਰ ਮੋਬਾਈਲ ਵਿੱਚ ਹੋਵੇ ਨਾ, ਤੇ ਉਹ ਵੀ ਡਾਇਲ ਨਹੀਂ ਕੀਤਾ ਜਾਂਦਾ ਵੀ ਕਿਤੇ ਕੋਈ ਵੰਗਾਰ ਹੀ ਨਾ ਪਾ ਦੇ। ਤੇ ਕਈ ਵਾਰੀ ਐਸੀ ਗੁਰੂ ਦੀ ਕਿਰਪਾ ਹੁੰਦੀ ਹੈ। ਮੇਰੇ ਸਾਡੇ ਇੱਕ ਜਾਣਕਾਰ ਪਰਿਵਾਰ ਸੀਗਾ, ਤੇ ਉਹ ਬੀਬੀ ਜਿਹੜੀ ਹੈ ਵਿਚਾਰੀ ਬਹੁਤ ਗਰੀਬ ਸੀ, ਸਾਡੇ ਪਿੰਡ ਦੀ ਗੱਲ ਹੈ। ਉਹ ਬੀਬੀ ਵਿਚਾਰੀ ਬੜੀ ਗਰੀਬ ਸੀ, ਪਰ ਜਦੋਂ ਉਹਦੇ ਪੁੱਤਰ ਤੇ ਧੀ ਦੋਨੋਂ ਵਿਦੇਸ਼ ਵਿੱਚ ਚਲੇ ਗਏ, ਜਿਹੜੇ ਚਾਚੇ ਤਾਏ ਕਦੇ ਪੁੱਛਦੇ ਨਹੀਂ ਸਨ ਨਾ, ਜਦੋਂ ਵਿਦੇਸ਼ ਆਸਟ੍ਰੇਲੀਆ ਜਾ ਕੇ ਸੈੱਟ ਹੋ ਗਿਆ ਮੁੰਡਾ ਉਹਨਾਂ ਦਾ, ਕੁੜੀ ਸੈੱਟ ਹੋ ਗਈ, ਤੇ ਹਰ ਸੁੱਖ ਦੁੱਖ ਦੇ ਵਿੱਚ ਫਿਰ ਉਸ ਬੀਬੀ ਨੂੰ ਸ਼ਾਮਲ ਕਰਦੇ। ਚੜ੍ਹਦੇ ਨੂੰ ਸਲਾਮਾਂ ਆ ਭਾਈ। ਪਰ ਗੁਰਬਾਣੀ ਨਹੀਂ ਇਸ ਗੱਲ ਨੂੰ ਸਵੀਕਾਰ ਕਰਦੀ। ਗੁਰਬਾਣੀ ਕੀ ਕਹਿੰਦੀ ਆ? ਵਾਹਿਗੁਰੂ ਦੀ ਕਿਰਪਾ ਹੋਵੇ, ਕਿਨ ਮੈਂ ਨੀਚ ਕੀਟ ਕੋ ਰਾਜ। ਉਹ ਬੀਬੀ ਨੂੰ ਜਦੋਂ ਮੈਂ ਤੱਕਿਆ ਨਾ, ਵੇਖਿਆ ਚੰਗੀ, ਉਹਦੇ ਪਰਿਵਾਰ ਨੂੰ ਵੇਖਿਆ, ਤੇ ਮਨ ਵਿੱਚ ਸੱਚੀ ਉਹ ਗੱਲ ਸਾਹਮਣੇ ਆ ਗਈ ਵੀ ਜਿਹਦੇ, ਜੇ ਉਹ ਕਹਿੰਦੇ ਹੁੰਦੇ ਨਾ ਵੀ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਪੈਸਾ ਆਇਆ ਤੇ ਰਿਸ਼ਤੇਦਾਰੀਆਂ ਵੀ ਬਣ ਗਈਆਂ। ਤੇ ਇੱਥੇ ਮਹਾਰਾਜ ਪਾਤਸ਼ਾਹ ਕਹਿਣ ਲੱਗੇ ਵੀ ਜਿੰਨਾ ਲੋਕਾਂ ਨੂੰ ਤੁਸੀਂ ਵਿਸਾਰਦੇ ਪਏ ਹੋ ਨਾ ਦੁਨੀਆਦਾਰ ਵਾਲੇ, ਰੱਬ ਦੀ ਜਦੋਂ ਮਿਹਰਬਾਨੀ ਵਾਲੀ ਨਿਗਾਹ ਹੋ ਜਾਂਦੀ ਹੈ ਨਾ, ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਐਸੇ ਰੰਗ ਭਾਗ ਲੱਗਦੇ ਨੇ, ਐਸੀ ਚੜ੍ਹਦੀ ਕਲਾ ਹੁੰਦੀ ਆ, ਤੇ ਸਾਰੇ ਲੋਕ ਉਹਦੇ ਨਾਲ ਬਹਿਣ ਕੇ, ਬੈਠ ਕੇ, ਫੋਟੋਆਂ ਖਿਚਵਾ ਕੇ, ਉਹਦੀ ਗੱਲ ਕਰਕੇ, ਉਹਦੇ ਫੰਕਸ਼ਨਾਂ ਦੇ ਵਿੱਚ ਜਾ ਕੇ ਫੋਟੋਆਂ ਖਿੱਚ ਖਿੱਚ ਕੇ ਰਿਸ਼ਤੇਦਾਰਾਂ ਨੂੰ ਭੇਜਣਗੇ, ਫੇਸਬੁੱਕ ਤੇ ਪਾਉਣਗੇ, ਇੰਸਟਾਗ੍ਰਾਮ ਤੇ ਪਾਉਣਗੇ ਵੀ ਆਹ ਵੇਖ ਅਸੀਂ ਇਹਦੇ ਨਾਲ ਇਹਦੇ ਘਰੇ ਪ੍ਰੋਗਰਾਮ ਤੇ ਗਏ ਸੀ, ਇਹਦੇ ਨਾਲ ਸਾਡੀ ਫੋਟੋ ਆ। ਪਾਤਸ਼ਾਹ ਕਹਿਣ ਲੱਗੇ ਵੀ ਇਹ ਲੋਕ ਮਤਲਬੀ ਨੇ, ਇਹ ਲੋਕ ਦੋਗਲੇ, ਸੋ ਇਦਾਂ ਦੇ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਵਾ। ਸਾਹਿਬ ਕਹਿਣ ਲੱਗੇ ਵੀ ਗੁਰੂ ਕਿਰਪਾ ਕਰੇ ਇੱਕ ਪਲ ਭਰ ਦੇ ਅੰਦਰ ਜਿਨ੍ਹਾਂ ਲੋਕਾਂ ਨੂੰ ਕੱਖਾਂ ਤੋਂ ਹੌਲੇ ਸਮਝਿਆ ਜਾਂਦਾ ਸੀ, ਉਹਨਾਂ ਨੂੰ ਤਖਤੋਂ ਤਾਜਾਂ ਦੇ ਨਾਲ ਸਨਮਾਨਿਤ ਕਰ ਸਕਦਾ। ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭੇਖਾਰੀ, ਇਦਾਂ ਦਾ ਵਾ ਸਿਸਟਮ ਰੱਬ। ਕਈ ਵਾਰੀ ਕਹਿੰਦੇ ਆ ਕਹਾਉਂਦਿਆਂ ਦੇ ਤੱਪੜ ਰੁਲ ਜਾਂਦੇ ਨੇ, ਕਈ ਵਾਰੀ ਇਦਾਂ ਹੁੰਦਾ ਵਾ ਵੀ ਜਿਨ੍ਹਾਂ ਦੇ ਵੱਡੇ ਵੱਡੇ ਕਾਰੋਬਾਰ ਹੁੰਦੇ ਨੇ, ਵੱਡੀਆਂ ਵੱਡੀਆਂ ਬਿਲਡਿੰਗਾਂ ਜਿਨ੍ਹਾਂ ਦੇ ਹੁੰਦੀਆਂ, ਵੱਡੇ ਵੱਡੇ ਕੰਮਕਾਰ ਹੁੰਦੇ ਨੇ, ਜਿਨ੍ਹਾਂ ਦੇ ਕੋਲੇ ਪੈਸਾ ਧੇਲਾ, ਨੌਕਰ ਚਾਕਰ, ਸਰਕਾਰੇ ਦਰਬਾਰੇ ਸਲੂਟ ਵੱਜਦੇ ਨੇ ਜਿਨ੍ਹਾਂ ਤੇ ਕਈ ਵਾਰੀ ਦਿਨ ਇਦਾਂ ਦੇ ਹੁਣ ਆ ਜਾਂਦੇ ਉਹਨਾਂ ਤੇ ਵੀ ਕੋਲ ਖੜਿਆਂ ਨੂੰ ਵੀ ਕੋਈ ਪਛਾਣਦਾ ਨਹੀਂ। ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭੇਖਾਰੀ। ਤੇ ਕਈ ਵਾਰੀ ਵੱਡਿਆਂ ਵੱਡਿਆਂ ਨੂੰ ਭੀਖ ਮੰਗਣ ਵਾਸਤੇ ਮਜਬੂਰ ਹੋਣਾ ਪੈਂਦਾ ਵਾ। ਸਾਹਿਬ ਨੇ ਕਿਹਾ ਨਾ ਆਸਾ ਦੀ ਵਾਰ ਤੇ, ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਇਂਦਾ। ਸਾਹਿਬ ਕਹਿਣ ਲੱਗੇ ਵੀ ਕਈ ਵਾਰੀ ਸ਼ੇਰ ਨੂੰ ਘਾਹ ਖਾਣਾ ਪੈਂਦਾ ਵਾ, ਮਜਬੂਰੀ ਹੋ ਜਾਂਦੀ ਹੈ। ਆ ਹੁਣ ਸ਼ੇਰ ਬੁੜਾ ਹੋ ਜਾਂਦਾ ਵਾ, ਸ਼ਿਕਾਰ ਨਹੀਂ ਕਰ ਸਕਦਾ, ਤੁਰਿਆ ਨਹੀਂ ਜਾਂਦਾ, ਉਹ ਤੋਂ ਭੱਜਿਆ ਨਹੀਂ ਜਾਂਦਾ, ਹਿਰਨਾਂ ਦੇ ਮਗਰ ਉਹ ਭੱਜ ਕੇ ਸ਼ਿਕਾਰ ਨਹੀਂ ਕਰ ਸਕਦਾ। ਤੇ ਕਈ ਵਾਰੀ ਫਿਰ ਜਿਹੋ ਜਿਹਾ ਉਹਨੂੰ ਬਚਿਆ ਖੁਚਿਆ ਮਿਲਦਾ ਨਾ, ਉਹੋ ਜਿਹਾ ਖਾ ਪੀ ਲੈਂਦਾ। ਨਦਰ ਉਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਇਂਦਾ। ਵੀ ਸ਼ੇਰਾਂ ਨੂੰ ਵੀ ਕਈ ਵਾਰੀ ਘਾਹ ਖਾਣਾ ਪੈ ਜਾਂਦਾ, ਭਾਵ ਕਿ ਜੋ ਮਿਲ ਗਿਆ ਉਹੋ ਜਿਹਾ ਖਾ ਲੈਂਦੇ ਨੇ, ਫਿਰ ਉਹ ਆਪਣੀ ਮਨਮਰਜ਼ੀ ਦਾ ਭੋਜਨ ਨਹੀਂ ਖਾਂਦਾ। ਏਦਾਂ ਹੀ ਕਈ ਵਾਰੀ ਜਿਹਨਾਂ ਦੀ ਗੁੱਡੀ ਚੜੀ ਹੁੰਦੀ ਹੈ ਬੜੀ ਜ਼ਿਆਦੀ, ਤੇ ਦਿਨ ਕਈ ਵਾਰੀ ਫਿਰਦੇ ਨੇ ਜਦੋਂ ਮਾੜੇ ਦਿਨ ਆਉਂਦੇ, ਤੇ ਜਿਨ੍ਹਾਂ ਲੋਕਾਂ ਦੇ ਨਾਲ ਬਹਿ ਬਹਿ ਕੇ ਕਦੇ ਮਹਿਫਲਾਂ ਸਜਾਈਆਂ ਹੁੰਦੀਆਂ ਨੇ, ਉਹ ਵੀ ਕਹਿੰਦੇ ਵੀ ਕਿਤੇ ਮੱਥੀ ਨਾ ਲੱਗ ਜਾਵੇ, ਕਿਤੇ ਕੋਈ ਵੰਗਾਰ ਹੀ ਨਾ ਪਾ ਦੇਵੇ ਵੱਡੀ ਸਾਰੀ, ਸਾਈਡ ਤੇ ਹੀ ਹੋ ਜਾਵੇ ਇਹਦੇ ਤੋਂ। ਸਾਹਿਬ ਨੇ ਕਿਹਾ ਵੀ ਗੁਰੂ ਦਾ ਪੱਲਾ ਨਾ ਛੱਡ, ਉਹ ਪਾਰ ਬ੍ਰਹਮ ਆ, ਗਰੀਬਾਂ ਨੂੰ ਨਿਵਾਜਣ ਵਾਲਾ ਵਾ। ਜਿਹੜੇ ਲੋਕ ਰੁਲਦੇ ਫਿਰਦੇ ਹਨ, ਜਿਹੜੇ ਲੋਕ ਸੁੱਖ ਤੋਂ ਅੱਜ ਵਾਂਝੇ ਹਨ, ਜਿਨ੍ਹਾਂ ਦੇ ਕੋਲੇ ਇੰਨਾ ਪੈਸਾ ਨਹੀਂ ਹੈ, ਜਿਨ੍ਹਾਂ ਦੇ ਕੋਲੇ ਇੰਨਾ ਰੁਤਬਾ ਉੱਚਾ ਸੁੱਚਾ ਵੱਡਾ ਨਹੀਂ ਹੈ, ਤੇ ਮਹਾਰਾਜ ਚਾਹਣ ਤੇ ਉਹਨਾਂ ਤੇ ਐਸੀਆਂ ਰਹਿਮਤਾਂ ਹੋ ਜਾਂਦੀਆਂ ਨੇ ਵੀ ਜਿੱਦਾਂ ਚੜ੍ਹਦੇ ਨੂੰ ਸਲਾਮਾਂ ਹੁੰਦੀਆਂ ਨਾ, ਤੇ ਪਰਿਵਾਰ ਦਾ ਕੋਈ ਬੱਚਾ ਆ ਜਾਵੇ, ਲਹਿਰਾਂ ਬਹਿਰਾਂ ਹੋ ਜਾਂਦੀਆਂ ਉਹਨਾਂ ਦੀਆਂ। ਜਿੱਦਾਂ ਗੁਰੂ ਰਾਮਦਾਸ ਮਹਾਰਾਜ ਬਚਪਨ ਹੋ ਰਿਹਾ ਪਰ ਜਵਾਨੀ ਦਾ ਪੰਧ ਹੋ ਰਿਹਾ। ਬਚਪਨ ਗਰੀਬੀ ਦੀ ਆ ਪਰ ਜਵਾਨੀ ਦਾ ਪੰਧ ਸ੍ਰੀ ਦਰਬਾਰ ਸਾਹਿਬ ਦੀ ਪਾਵਨ ਧਰਤੀ ਤੇ ਆ। ਜਵਾਨੀ ਦਾ ਪੰਧ ਐਸਾ ਵਾ ਵੀ ਰਾਜੇ ਮਹਾਰਾਜ ਸਿਰ ਤੇ ਮਹਾਰਾਜ ਪਾਤਸ਼ਾਹ ਜੀ ਦੇ ਚਰਨਾਂ ਪਾਸ ਆਣ ਕੇ ਸਿਰ ਝੁਕਾਉਂਦੇ ਨੇ, ਕਿਉਂਕਿ ਉਸ ਤਖਤ ਤੇ ਬਿਰਾਜਮਾਨ ਹੋ ਗਏ ਜਿਸ ਤਖਤ ਦੇ ਉੱਤੇ ਗੁਰੂ ਨਾਨਕ ਸਾਹਿਬ ਮਹਾਰਾਜ ਇੱਕ ਦਿਨ ਬੈਠੇ ਸਨ, ਜਿਹੜੇ ਤਖਤ ਤੇ ਇੱਕ ਦਿਨ ਬਾਬਾ ਲਹਿਣਾ ਜੀ ਗੁਰੂ ਅੰਗਦ ਸਾਹਿਬ ਮਹਾਰਾਜ ਦਾ ਸਰੂਪ ਬਣ ਕੇ ਬੈਠੇ ਸਨ।
ਜਿਹੜੇ ਤਖਤ ਤੇ ਕਦੇ ਗੁਰੂ ਅਮਰਦਾਸ ਸਾਹਿਬ ਜੀ ਬਿਰਾਜਮਾਨ ਹੋ ਕੇ ਬਹਿੰਦੇ ਸਨ, ਅੱਜ ਉਸ ਤਖਤ ਤੇ ਪਾਵਨ ਗੁਰਗੱਦੀ ਤੇ ਬੈਠੇ ਹਨ, ਜਿੱਥੇ ਚੌਥੀ ਜੋਤ ਗੁਰੂ ਰਾਮਦਾਸ ਸਾਹਿਬ ਨੂੰ ਅੱਜ ਸੰਗਤ ਕਹਿੰਦੀ ਹੈ, ਗੁਰੂ ਰਾਮਦਾਸ ਰੱਖੋ ਸ਼ਰਨਾਈ। ਵੀ ਮਹਾਰਾਜ ਸ਼ਰਨ ਦੇ ਵਿੱਚ ਰੱਖੋ ਆਪਣੀ, ਕਿਨਾਰੇ ਤੇ ਨਾ ਕਰ। ਇਹ ਹੈ ਪਰਮਾਤਮਾ ਦੀ ਮਿਹਰ। ਸਾਹਿਬ ਕਹਿਣ ਲੱਗੇ ਵੀ ਦੁਨਿਆਵੀ ਤੌਰ ਤੇ, ਆਰਥਿਕ ਤੌਰ ਤੇ ਜੇ ਕੋਈ ਤੁਹਾਡਾ ਭੈਣ ਭਰਾ ਗਰੀਬ ਹੈ ਨਾ, ਦਸਵੰਧ ਕੱਢ ਕੇ ਕੋਸ਼ਿਸ਼ ਕਰਿਆ ਕਰੋ ਵੀ ਉਹਦੀ ਅਸੀਂ ਹੈਲਪ ਕਰੀਏ, ਮਦਦ ਕਰੀਏ। ਤੁਸੀਂ ਅੱਜ ਉਹਦੀ ਹੈਲਪ ਕਰੋਗੇ ਨਾ, ਮਦਦ ਕਰੋਗੇ, ਬੇਸ਼ੱਕ ਅਗਲਾ ਕਦਰ ਨਾ ਪਾਵੇ, ਉਹ ਗੱਲ ਉਹਦੀ ਆ, ਪਰ ਤੁਹਾਡੇ ਕੋਲੇ ਕਹਿਣ ਵਾਸਤੇ ਇੱਕ ਜਵਾਬ ਹੋਵੇਗਾ ਵੀ ਮੈਂ ਤੇ ਆਪਣੇ ਭਰਾ ਦੀ, ਆਪਣੀ ਭੈਣ ਦੀ ਔਖੇ ਵੇਲੇ ਬਾਂਹ ਫੜੀ ਸੀ, ਕਦਰ ਉਹਨੇ ਨਹੀਂ ਕੀਤੀ, ਮੇਰਾ ਇਹਦੇ ਵਿੱਚ ਕੀ ਗੁਨਾਹ ਹੈ, ਮੈਂ ਤੇ ਨਾ ਪਿੱਛੇ ਹਟਿਆ, ਮੈਂ ਤੇ ਆਪਣੇ ਭਰਾ ਦੀ ਕਦਰ ਕੀਤੀ, ਮੈਂ ਤੇ ਆਪਣੀ ਭੈਣ ਦੀ ਕਦਰ ਕੀਤੀ, ਉਹਦੀ ਬਾਂਹ ਫੜ ਲਈ ਔਖੇ ਵੇਲੇ, ਉਹਦੇ ਬੱਚਿਆਂ ਦੀਆਂ ਫੀਸਾਂ ਭਰ ਦਿੱਤੀਆਂ, ਉਹਦਾ ਇਲਾਜ ਕਰਵਾ ਦਿੱਤਾ, ਉਹਦਾ ਘਰ ਮਕਾਨ ਬਣਵਾ ਦਿੱਤਾ। ਮੈਂ ਆਪਣੇ ਵੱਲੋਂ ਆਪਣੀ ਭੈਣ ਦੀ, ਆਪਣੇ ਭਰਾ ਦੀ ਕਦਰ ਕੀਤੀ ਹੈ, ਆਪਣੇ ਚਾਚੇ ਦੀ, ਚਾਚੇ ਦੇ ਪੁੱਤਾਂ ਦੀ, ਭੂਆ ਦੇ ਮੁੰਡਿਆਂ ਦੀ, ਮਾਸੀ ਦੇ ਪੁੱਤ ਦੀ, ਮਾਸੀ ਦੇ ਧੀਆਂ ਦੀ, ਜਾਂ ਆਂਢ ਗੁਆਂਢ ਕੋਈ ਸਾਡਾ ਰਿਸ਼ਤੇਦਾਰ ਗਰੀਬ ਹੈ ਨਾ, ਜਿਹਦੇ ਕੋਲੇ ਇੰਨਾ ਪੈਸਾ ਧੇਲਾ ਨਹੀਂ ਹੈ, ਆਪਾਂ ਕਹਿ ਸਕਦੇ ਹਾਂ ਵੀ ਅਸੀਂ ਉਹਦੀ ਮਦਦ ਕੀਤੀ ਆ, ਮੈਂ ਆਪਣੇ ਵੱਲੋਂ ਆਪਣੇ ਫਰਜ਼ ਅਦਾ ਕੀਤੇ ਆ, ਫਿਰ ਕੀ ਹੋਇਆ ਜੇ ਉਹਨੇ ਨਹੀਂ ਕਦਰ ਕੀਤੀ ਤੇ ਉਹਦੀ ਮਰਜ਼ੀ ਹੈ ਨਾ। ਪਰ ਉਹ ਮੈਨੂੰ ਇਹ ਤਾਂ ਨਹੀਂ ਨਾ ਕਹਿ ਸਕਦਾ ਵੀ ਮੇਰੇ ਭਰਾ ਨੇ ਔਖੇ ਵੇਲੇ ਮੇਰੇ ਨਾਲ ਸਾਥ ਨਹੀਂ ਦਿੱਤਾ। ਤੁਹਾਨੂੰ ਇਹ ਤੇ ਨਹੀਂ ਨਾ ਗੱਲ ਤੋਂ ਮੂੰਹ ਤੇ ਨਹੀਂ ਨਾ ਲੁਕਾਉਣਾ ਪੈਣ ਦਿਆ ਵੀ ਤੁਸੀਂ ਆਪਣੇ ਭਰਾ ਦਾ ਸਾਥ ਨਹੀਂ ਦਿੱਤਾ। ਅਗਲਾ ਕਰ ਗਿਆ ਬੇਕਦਰੀ ਤੇ ਕਰੀ ਜਾਵੇ, ਬੇਕਦਰੀ ਉਹਨੇ ਕੀਤੀ ਹੈ ਨਾ, ਤੁਸੀਂ ਤੇ ਨਹੀਂ ਨਾ ਕੀਤੀ। ਤੁਸੀਂ ਤੇ ਵੱਡੇ ਹੋਣ ਦਾ ਜਾਂ ਛੋਟੇ ਹੋਣ ਦਾ ਫਰਜ਼ ਅਦਾ ਕੀਤਾ ਵਾ। ਸੋ ਇਸ ਕਰਕੇ ਸਾਹਿਬ ਨੇ ਕਿਹਾ ਵੀ ਹਮੇਸ਼ਾ ਭਲਾ ਕਰਦਾ ਰਹੇ ਸਭ, ਭਾਵੇਂ ਕੋਈ ਵੀ। ਮਹਾਰਾਜ ਨੇ ਅੱਗੇ ਕਿਰਪਾ ਕੀਤੀ। ਸਾਹਿਬ ਕਹਿੰਦੇ ਜਾਂ ਕਾ ਦ੍ਰਿਸ਼ਟ ਕਛੂ ਨਾ ਆਵੈ ਤਿਸ ਤਤਕਾਲ ਦੈਂ ਦਿਸ ਪ੍ਰਗਟਾਵੈ। ਮਹਾਰਾਜ ਪਾਤਸ਼ਾਹ ਕਹਿਣ ਲੱਗੇ ਉਹਦੀਆਂ ਮਿਹਰਬਾਨੀਆਂ, ਭਾਵੇਂ ਉਹਦੇ ਵੱਲੋਂ ਕੀਤੀ ਕਿਰਪਾ, ਉਹ ਮਾਲਕ ਸਾਡੇ ਸਾਹਮਣੇ ਭਾਵੇਂ ਨਹੀਂ ਨਜ਼ਰ ਆਉਂਦਾ, ਪਰ ਉਹਦੀ ਰਹਿਮਤ ਜਿਹੜੀ ਨਾ ਪਤਾ ਲੱਗ ਜਾਂਦੀ ਹੈ ਵੀ ਮਹਾਰਾਜ ਨੇ ਅੱਜ ਮਿਹਰਬਾਨੀ ਕੀਤੀ ਹੈ। ਤਿਸ ਤਤਕਾਲ ਦੈਂ ਦਿਸ ਪ੍ਰਗਟਾਵੇ। ਪਾਤਸ਼ਾਹ ਕਹਿਣ ਲੱਗੇ ਉਹਦੀ ਰਹਿਮਤ ਹੋ ਜੇ ਤੇ ਇਨਸਾਨ ਦਾ ਹਰ ਪਾਸੇ ਜਸ ਗਾਇਆ ਜਾਂਦਾ ਵਾ।
ਸਾਹਿਬ ਕਹਿਣ ਲੱਗੇ ਕਿਉਂ? ਉਹਦੀ ਵਜ੍ਹਾ ਵਾ, ਜਾਂ ਕੋ ਬਖਸ਼ ਜਾਂ ਕੋ ਆਪਣੀ ਕਰੇ ਬਖਸ਼ੀਸ਼ ਤਾਂ ਕਾ ਲੇਖਾ ਨਾ ਗਨੇ ਜਗਦੀਸ਼। ਜਿਹਦੇ ਉੱਤੇ ਗੁਰੂ ਸਾਹਿਬ ਆਪ ਕਿਰਪਾ ਕਰ ਦਿੰਦੇ ਆ ਨਾ, ਮਿਹਰਬਾਨੀ ਜਿਹਦੇ ਉੱਤੇ ਆਪ ਕਰਦੇ ਨੇ ਸਾਹਿਬ ਮੇਰੇ। ਪਾਤਸ਼ਾਹ ਜੀ ਕਹਿਣ ਲੱਗੇ ਵੀ ਉਹਦਾ ਜਿਹੜਾ ਲੇਖਾ ਜੋਖਾ ਨਾ ਉਹ ਆਪਣੇ ਆਪ ਨਿਬੇੜ ਦਿੰਦੇ ਨੇ। ਜੀਉ ਪਿੰਡ ਸਭ ਤਿਸ ਕੀ ਰਾਸ, ਘਟ ਘਟ ਪੂਰਨ ਬ੍ਰਹਮ ਪ੍ਰਗਾਸ। ਇਹ ਸਾਡਾ ਸਰੀਰ ਉਸੇ ਮਾਲਕ ਦੀ ਪੂੰਜੀ ਹੈ। ਜੀਉ ਪਿੰਡ ਸਭ ਤਿਸ ਕੀ ਰਾਸ। ਸਾਹਿਬ ਕਹਿਣ ਲੱਗੇ ਵੀ ਤੇਰਾ ਸਰੀਰ ਜਿਹੜਾ ਵਾ ਇਹ ਉਸ ਦਾਤੇ ਦੀ ਪੂੰਜੀ ਆ। ਤੇ ਮਹਾਰਾਜ ਪਾਤਸ਼ਾਹ ਕਹਿੰਦੇ ਘਟ ਘਟ ਪੂਰਨ ਬ੍ਰਹਮ ਪ੍ਰਗਾਸ। ਤੇ ਜਦੋਂ ਮਿਹਰ ਹੋ ਜਾਂਦੀ ਹੈ ਨਾ ਇਸ ਸਰੀਰ ਦੇ ਉੱਤੇ, ਤੇ ਬੜੇ ਸੋਹਣੇ ਜਿਹੇ ਤਰੀਕੇ ਦੇ ਨਾਲ ਸਾਹਿਬ ਦੀ ਕਿਰਪਾ ਹੁੰਦੀ ਹੈ ਸਾਡੇ ਤੇ। ਤੇ ਇਹੋ ਹੀ ਸਰੀਰ ਜਿਹੜਾ ਵਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਗਿਆਨਤਾ ਨੂੰ ਦੂਰ ਕਰਕੇ ਸੱਚ ਦਾ ਚਾਨਣ ਜਿਹੜਾ ਵਾ ਉਹਦਾ ਪਸਾਰਾ ਹਿਰਦੇ 'ਚ ਵਸਾ ਲੈਂਦਾ। ਅੱਗੇ ਪਾਤਸ਼ਾਹ ਨੇ ਕਿਰਪਾ ਕੀਤੀ, ਆਪਣੀ ਬਣਤ ਆਪ ਬਣਾਈ ਨਾਨਕ ਜੀਵੈ ਦੇਖ। ਆਪ ਹੀ ਉਹ ਤਰਤੀਬ ਬਣਾਉਂਦਾ ਵਾ, ਆਪ ਹੀ ਉਹ ਵਿਧੀ ਵਿਉਂਤ ਬਣਾਉਂਦਾ ਵਾ। ਮਹਾਰਾਜ ਨੇ ਕਿਹਾ ਵੀ ਨਾਨਕ ਜੀਵੈ ਦੇਖ ਵਡਾਈ, ਇਹ ਉਸੇ ਦੀਆਂ ਵਡਿਆਈਆਂ ਨੇ। ਗੁਰੂ ਆਪ ਹੀ ਆਪਣੇ ਸੇਵਕਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਉਹਨਾਂ ਨੂੰ ਵਡਿਆਈਆਂ ਬਖਸ਼ਦਾ ਵਾ। ਆਓ ਹਮੇਸ਼ਾ ਦੂਜਿਆਂ ਦਾ ਭਲਾ ਕਰੀਏ, ਪਖੰਡ ਤੋਂ ਦੂਰ ਰਹੀਏ। ਜਿਹੜਿਆਂ ਜਿਹੜਿਆਂ ਸਾਡਿਆਂ ਗੁਰੂ ਪਿਆਰਿਆਂ ਨੇ, ਗੁਰੂ ਦੇ ਸਵਾਰਿਆਂ ਨੇ, ਗੁਰੂ ਦੇ ਸੱਚੇ ਸੇਵਕਾਂ ਨੇ ਰੱਬ ਦਾ ਨਾਮ ਯਾਦ ਕੀਤਾ, ਰੱਬ ਨੂੰ ਯਾਦ ਕੀਤਾ, ਅੱਜ ਅਸੀਂ ਉਹਨਾਂ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਆਪਣੀ ਜ਼ਿੰਦਗੀ ਦੇ ਵਿੱਚ ਅਨੇਕਾਂ ਚੰਗੇ ਕੰਮ ਕਰਦੇ ਹਾਂ, ਅਨੇਕਾਂ ਉਹਨਾਂ ਦੀਆਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਆਪਣੀ ਜ਼ਿੰਦਗੀ ਨੂੰ ਤਬਦੀਲ ਕਰਦੇ ਹਾਂ। ਤੇ ਮਹਾਰਾਜ ਪਾਤਸ਼ਾਹ ਦੀ ਮਿਹਰਬਾਨੀ ਰਵੇ ਵੀ ਸਤਿਗੁਰੂ ਦੇ ਗੁਣ ਗਾਉਂਦੇ ਰਹੀਏ ਤੇ ਭੁੱਲ ਚੁੱਕ ਦੀ ਬਖਸ਼ੋ ਜੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।